ਮਾਦੋ ਜੀ ਸਾਹਿਬ ਇਸ ਤਰ੍ਹਾਂ ਜੀ ਹਰਪਿੰਦਰ ਹਰਜਿੰਦਰ ਸਿੰਘ ਆ ਸੰਨੋਫ ਲਖਬੀਰ ਸਿੰਘ ਜੀ ਵਾਰਡ ਨੰਬਰ 2 ਜੰਡੇਆਲਾ ਗੁਰੂ ਤੋਂ ਇਹ ਉੱਥੇ ਦੇ ਮੌਜੂਦਾ ਕੌਂਸਲਰ ਵੀ ਨਹੀਂ ਇਹ ਅੱਜ ਥਾਣਾ ਸ਼ਹਿਟਾ ਦੇ ਏਰੀਆ ਦੇ ਸਾਲੇ ਦਾ ਭੈਣੀ ਤੋਂ ਪਿੰਡ ਜੰਨੇ ਦਾ ਸਾਲਾ ਵਾ ਉਹਦਾ ਫੰਕਸ਼ਨ ਸੀ ਉੱਥੇ ਗੁਰਦੁਆਰਾ ਸਾਹਿਬ ਫੰਕਸ਼ਨ ਤੋਂ ਬਾਅਦ ਕਿ ਹੋਟਲ ਦੇ ਵਿੱਚ ਚਾਹ ਪਾਣੀ ਪੀਣ ਲੱਗੇ ਸੀ ਇਹ ਜਿੱਦਾਂ ਹੀ ਗੱਡੀ 'ਚ ਉਤਰ ਕੇ ਉਹ ਆਪਣੇ ਹੋਟਲ ਵੱਲ ਨੂੰ ਜਾ ਰਹੇ ਸੀ ਦੇਖੋ ਜੇ ਬੰਦਿਆਂ ਨੇ ਉਹਨਾਂ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਿਹੜੀਆਂ ਗੋਲੀਆਂ ਲੱਗਨ ਨਾਲ ਨਦੀ ਮੌਤ ਹੋ ਜੋ ਇਨਵੈਸਟੀਗੇਸ਼ਨ ਚ ਗੱਲ ਸਾਹਮਣੇ ਆਈ ਹੈ ਜੋ ਇਹਨਾਂ ਨੇ ਪਰਿਵਾਰ ਨੇ ਸੰਭ ਦੱਸਿਆ ਕਿ ਕੁਝ ਦਿਨ ਪਹਿਲਾਂ ਇਹਨਾਂ ਦੇ ਘਰ ਦੇ ਉੱਤੇ ਵੀ ਜਿਹੜੀ ਕਿਸੇ ਨੇ ਹਮਲਾ ਕੀਤਾ ਸੀ ਉੱਥੋਂ ਦੇ ਚੰਡਿਆਲੇ ਦੇ ਬੰਦੇ ਨੇ ਕਰਨ ਹੁਣੇ ਇੱਕ ਕੁਦੂਆ ਇੱਕ ਗੋਲਡੀ ਆ ਇੱਕ ਕਿਸ਼ਨ ਆ ਅਤੇ ਇੱਕ ਹੈਗਾ ਵਾ ਰਾਜੂ ਜਿਹੜਾ ਕਿ ਸੂਰਜ ਜਿਹੜਾ ਇੱਥੋਂ ਦਾ ਛਾਟੀ ਬੰਦਾ ਇਹਨਾਂ ਮੰਨਿਆਂ ਨੇ ਉਹਨਾਂ ਨੂੰ ਧਮਕੀ ਦਿੱਤੀ ਸੀ ਇਹ ਤੈਨੂੰ ਅਸੀਂ ਜਿਹੜੇ ਆ ਗੋਲੀਆਂ ਮਾਰਨੀਆਂ ਨੇ ਉਹ ਪਰਿਵਾਰ ਜਿਹੜਾ ਇਹਦਾ ਧਿਆਨ ਰੱਖਦੇ ਅੱਜ ਫੰਕਸ਼ਨ ਤੇ ਆਏ ਸੀ ਪਹਿਲਾਂ ਇਹਨਾਂ ਦੇ ਨਾਲ ਬਤਾਰਾ ਇਹਨਾਂ ਨੇ ਪਰਿਵਾਰ ਤੇ ਸਿਕਿਉਰਿਟੀ ਰੱਖਦੇ ਸੀ ਧਿਆਨ ਵੀ ਰੱਖਦੇ ਸੀ ਲੇਕਿਨ ਇਹਨਾਂ ਨੇ ਨਾ ਸਾਨੂੰ ਇਨਫੋਰਮ ਕੀਤਾ ਅੱਜ ਇਹ ਕੁਦਰਤੀ ਫੰਕਸ਼ਨ ਤੇ ਆਏ ਸੀ ਜਿੱਥੇ ਦੋਸ਼ੀਆਂ ਨੇ ਇਹਨਾਂ ਦੀ ਜਿਹੜੀ ਟਰੈਕਿੰਗ ਕਰਕੇ ਇਹਨਾਂ ਦੇ ਗੋਰੀ ਚ ਲਈ ਹੈ ਕਿੰਨੇ ਹਮਲਾਵਰ ਕਿਤੇ ਅਸੀਂ ਮੁਕਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਬਾਈ ਨੇਮ ਦੋਸ਼ੀਆਂ ਦੇ ਖਿਲਾਫ ਗਰਮਾ ਦਰਜ ਕੀਤਾ ਗਿਆ ਵਾ ਤੇ ਦੋਸ਼ੀਆਂ ਨੂੰ ਜਲਦੀ ਜਿਹੜਾ ਸੜੀਆਂ ਟੀਮਾਂ ਗ੍ਰਫਤਾਰ ਕਰਨ ਵਾਸਤੇ ਚੱਲ ਕਿੰਨੇ ਹਮਲਾਵਰ ਕਿੰਨੇ ਸੀਗੇ ਸਰ ਕਿੰਨੇ ਹਮਲਾਵਰ ਸੀਗੇ ਜਿਹੜੇ ਚੋਂ ਦੇਖੋ ਅਜੇ ਤੱਕ ਮੋਟਰਸਾਈਕਲ ਜਿਹੜੇ ਆ ਉਹਦੇ ਚ ਸਾਹਮਣੇ ਜਿਹੜਾ ਜੇ ਸਾਹਮਣੇ ਇੱਕ ਮੋਟਰਸਾਈਕਲ ਆਇਆ ਸੀ ਤੇ ਦੋ ਜਣੇ ਸੀ ਲੇਕਿ ਕੈਮਰੇ ਫੁੜੇ ਦੇਖ ਰਿਹਾ ਹੋਰ ਹੋ ਸਕਦਾ ਦੋ ਤਿੰਨ ਚਾਰੇ ਨਾਲ ਮੋੜਸ ਤੇ ਹੋਰ ਵੀ ਗੋਲੀਆਂ ਗੋਲੀਆਂ ਕਿਹਨੇ ਚੱਲੀਆਂ ਗੋਲੀਆਂ ਕਿੰਨੀਆਂ ਚੱਲੀਆਂ ਪੁਲਿਸ ਦੀ ਸਾਹਮਣੇ ਆ ਗੋਲੀਆਂ ਗੋਲੀਆਂ ਦੇ ਕਰੀਬ ਚਾਰ ਗੋਲੀਆਂ ਜਿਹੜੀਆਂ ਉਹਦੇ ਲੱਗੀਆਂ ਨੇ ਬਾਕੀ ਜਿਹੜੀ ਤ੍ਰਤੀਸ਼ ਦੇ ਵਿੱਚ ਨਾ ਬਾਕੀ ਜਿਹੜਾ ਮੌਕੇ ਤੋਂ ਜੇ ਇਹ ਜੇ ਮੁੱਢਲੀ ਇਨਵੈਸਟੀਗੇਸ਼ਨ ਕਰ ਪਰ ਰੁਕਤੀ ਸੀ ਇਹ ਹਾਂਜੀ ਦੱਸ ਰਹੇ ਜੀ ਉਹਨਾਂ ਦੇ ਉੱਤੇ ਪਰਿਵਾਰ ਹੈ ਉੱਤੇ ਕੋਈ ਸ਼ੇਖਪੁਰ ਮਹੱਲੇ ਦਾ ਪਰਿਵਾਰ ਆ ਜਿਨ੍ਹਾਂ ਨੂੰ ਇਹ ਕੋਈ ਨਸ਼ੇ ਨੁਸ਼ੇ ਦਾ ਰੋਗ ਦੇ ਜਿਸ ਕਰਕੇ ਉਹਨਾਂ ਨੇ ਇਹਨਾਂ ਦਾ ਆਪਸੀ ਇਹਨਾਂ ਦਾ ਜਿਹੜੇ ਰੰਜਿਸ਼ ਸੀ ਜਿਸ ਰੰਜਿਸ਼ ਕਰਕੇ ਉਹਨਾਂ ਨੂੰ ਗੋਲੀ ਐਫ ਆਈ ਆਰ ਸਰ ਕੀ ਦੀ ਸਟੇਟਮੈਂਟ ਦਿੱਤੀ ਦਰ ਜੀ ਕਿ ਨਾ ਨਹੀਂ ਬ੍ਰਦਰ ਦੇ ਉਹਨਾਂ ਦੀ ਬ੍ਰਦਰ ਤੇ ਸਰ ਇੱਕ